ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਅੱਜ ਲੈ ਕੇ ਜੀ 19 may 2025 ਦੀਆਂ ਬਾਜ਼ੀਆਂ ਦੇ ਨਤੀਜੇ ਜੀ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠਾਂ ਆਪਣਾ ਨੰਬਰ ਚੱਲੀ ਜਾਂਦਾ ਜੀ, ਇਸ ਨੰਬਰ ਤੇ ਆਪਾਂ WhatsApp ਕਰ ਸਕਦੇ ਹਾਂ ਜੀ। ਬਾਜੀ ਆ ਗਈ ਪਿੰਡ ਮਧੋਕੇ, 19 may 2025 ਦੀ ਬਾਜੀ ਹੈ ਜੀ। 27 ਕਬੂਤਰ ਉੱਡੇ ਸੀਗੇ, 4600 ਮੁੱਢ ਨੂੰ ਜੀ। 5:30 ਮਿੰਟ ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਸੁੱਖਾ ਮੋਹੀ ਮੋਟਰਸਾਈਕਲ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਜੱਸਾ ਸਾਹੋ ਕੇ ਫਰਿੱਜ ਦਾ ਜੇਤੂ। ਤੇ ਤੀਜਾ ਨੰਬਰ ਬਣਾਇਆ ਜੀ ਜੀਤਾ ਚੰਨਣਵਾਲ ਕੂਲਰ ਦਾ ਜੇਤੂ ਜੀ। ਤਿੰਨ ਇਨਾਮ ਸੀਗੇ ਜੀ ਇੱਥੇ, ਇਹਨਾਂ ਤਿੰਨਾਂ 'ਚ ਵੰਡੇ ਗਏ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਖੋਟੇ, 18 may 2025 ਦੀ ਬਾਜੀ ਹੈ ਜੀ। 81 ਕਬੂਤਰ ਉੱਡੇ ਸੀਗੇ, 3200 ਮੁੱਢ ਨੂੰ, 5:30 ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਜੀ ਮੰਨਾ ਮਾਣੂਕੇ ਫਰਿੱਜ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਖਹਿਰਾ ਰਾਊ ਕੇ ਕੂਲਰ ਦਾ ਜੇਤੂ, ਸੁੱਖਾ ਪੱਤੋ ਗਰੁੱਪ ਦਾ ਕਬੂਤਰ ਸੀਗਾ ਜੀ। ਤੇ ਤੀਜਾ ਨੰਬਰ ਬਣਾਇਆ ਜੀ ਰਘਵੀਰ ਤਲਵੰਡੀ ਕੱਪ ਦਾ ਜੇਤੂ। ਪਹਿਲਾ ਨੰਬਰ ਤੇ ਤੀਜਾ ਨੰਬਰ ਜੀ, ਇਹ ਦੋਨਾਂ ਦੀ ਬਾਜੀ ਸਾਂਝੀ ਹੋਈ ਸੀਗੀ, ਦੂਜਾ ਨੰਬਰ ਅੱਡ ਸੀਗਾ ਜੀ। ਤੇ ਅਪਡੇਟ ਦੇਣ ਵਾਲਾ ਵੀਰ ਹੈਗਾ ਜੀ ਰਘਵੀਰ ਤਲਵੰਡੀ। ਹਾਂਜੀ, ਇਸ ਤੋਂ ਬਾਅਦ ਬਾਜੀ ਆ ਗਈ ਜੀ, ਪਿੰਡ ਆ ਗਿਆ ਜੀ ਗੱਗੜਵਾਲ, ਜ਼ਿਲ੍ਹਾ ਆ ਗਿਆ ਜੀ ਫਤਿਹਗੜ੍ਹ ਸਾਹਿਬ। 19 may 2025 ਦੀ ਬਾਜੀ ਆ ਜੀ। 112 ਕਬੂਤਰ ਉੱਡੇ ਸੀਗੇ ਜੀ, 3200 ਮੁੱਢ ਨੂੰ, 5:50 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜੀ ਲਾਲਾ ਹਵਾਰਾ ਫਰਿੱਜ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਬਿੰਦਰ ਦਿੱਤੂਪੁਰਾ ਕੂਲਰ ਦਾ ਜੇਤੂ। ਤੀਜਾ ਨੰਬਰ ਬਣਾਇਆ ਜੀ ਸੋਨੂ ਇਟਲੀ ਪੱਖੇ ਦਾ ਜੇਤੂ ਜੀ। ਤਿੰਨ ਇਨਾਮ ਸੀਗੇ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਕਕਰਾਲਾ ਖੁਰਦ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। 19 may 2025 ਦੀ ਬਾਜੀ ਹੈ ਜੀ। 100 ਕਬੂਤਰ ਉੱਡਿਆ ਸੀਗਾ, 3200 ਮੁੱਢ ਨੂੰ, ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀ ਸਾਂਝੀ ਜੀ। ਪਹਿਲਾ ਨੰਬਰ ਬਣਾਇਆ ਜੀ ਹੈਪੀ ਨੰਗਲ ਕੂਲਰ ਦਾ ਜੇਤੂ। ਦੂਜਾ ਨੰਬਰ ਬਣਾਇਆ ਮਣੀ ਹੇਡੋ ਫਰਾਟਾ ਪੱਖਾ। ਤੀਜਾ ਨੰਬਰ ਬਣਾਇਆ ਜੀ ਗੁਰਬਾਜ ਘਰਾਖਣਾ ਪੱਖੇ ਦਾ ਜੇਤੂ। ਚੌਥਾ ਨੰਬਰ ਬਣਾਇਆ ਜੀ ਵਿੱਕੀ ਰਾਏ ਕੱਪ ਦਾ ਜੇਤੂ। ਤੇ ਪੰਜਵਾਂ ਨੰਬਰ ਹੈਗਾ ਜਸ ਟੋਡਰਪੁਰ ਕੱਪ ਦਾ ਜੇਤੂ। ਤੇ ਛੇਵਾਂ ਨੰਬਰ ਹੈਗਾ ਜੀ ਨਵਰਾਜ ਧਨੌਲਾ ਕੱਪ ਦਾ ਜੇਤੂ ਜੀ। ਪਿੰਡ ਆ ਗਿਆ ਜੀ ਉੱਚਾ ਖੇੜਾ, ਜ਼ਿਲ੍ਹਾ ਆ ਗਿਆ ਜੀ ਪਟਿਆਲਾ। 40 ਕਬੂਤਰ ਉੱਡੇ ਸੀਗੇ ਜੀ, 1200 ਮੁੱਢ ਨੂੰ, 4:45 ਤੇ ਬਾਜੀ ਸਾਂਝੀ ਹੋ ਗਈ ਸੀਗੀ ਜੀ। ਪਹਿਲਾ ਨੰਬਰ ਬਣਾਇਆ ਜੀ ਕਰਨ ਉੱਚਾ ਖੇੜਾ ਫਰਾਟਾ ਪੱਖੇ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਵਿਸ਼ਾਲ ਸੁਰਲ ਕੱਪ ਦਾ ਜੇਤੂ। ਤੇ ਤੀਜਾ ਨੰਬਰ ਬਣਾਇਆ ਜੀ ਪਾਰਸ ਪੱਪਲ ਕੱਪ ਦਾ ਜੇਤੂ। ਅਪਡੇਟ ਦੇਣ ਵਾਲਾ ਵੀਰ ਹੈਗਾ ਜੀ ਕਰਨ ਉੱਚਾ ਖੇੜਾ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਨਿਉਰ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। 87 ਕਬੂਤਰ ਉੱਡੇ ਸੀਗੇ 1700 ਮੁੱਢ ਨੂੰ। 4:35 ਤੇ ਬਾਜੀ ਨਿਬੜ ਗਈ ਸੀਗੀ ਜੀ। ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਸਾਂਝੀ, ਜਿਹੜੇ ਨਾਂ ਹੈਗੇ ਜੀ ਖੁਸ਼ ਬਹਿਬਲ ਸਾਂਝੀ, ਸਰਪੰਚ ਨਾਥਪੁਰਾ ਸਾਂਝੀ, ਕੁਲਵਿੰਦਰ ਗਿੱਲ ਪੱਤੀ ਸਾਂਝੀ ਤੇ ਨਿਰਭੈ ਪੁੱਚੋ ਸਾਂਝੀ, ਬੂਟਾ ਖੇਮੂਆਣਾ ਤੇ ਬੂਟਾ ਫੂਲ ਜੀ। ਇਹਨਾਂ ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ 4:35 ਤੇ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।